ਆਹ ਚਿਹਰੇ ਨੂੰ ਕੋਈ ਜਾਣਦਾ ਹੋਵੇ ਤਾਂ ਇਹਦੇ ਬਾਰੇ ਦੱਸਿਆ ਜਾਵੇ।
ਚਰਨਜੀਤ ਸਿੰਘ ਚੰਨੀ, ਇਹਨਾਂ ਨੂੰ ਕਿਸੇ ਨੇ ਦੇਖਿਆ ਵਾ? ਜੇ ਦੇਖਿਆ ਤਾਂ ਭਾਈ ਦੱਸੋ, ਨਹੀਂ ਤਾਂ ਲੱਭ ਲਈਏ ਇਹਨਾਂ ਨੂੰ।
ਤੇ ਜੇ ਕਿਤੇ ਇਹ ਮਿਲੇ ਤੇ ਇਹਦਾ ਬਾਈ ਐਡਰੈਸ ਸਾਨੂੰ ਜ਼ਰੂਰ ਦੱਸਿਆ ਜਾਵੇ, ਜਿੱਥੇ ਜਾ ਕੇ ਅਸੀਂ ਇਹਦੇ ਕੋਲ ਆਪਦੇ ਦੁੱਖਾਂ ਦਾ ਹੱਲ ਕਰ ਸਕੀਏ।
ਕਿ ਦੋ ਚੱਚਿਆਂ ਦੀ ਬੜੀ ਵਿਆਖਿਆ ਕੀਤੀ ਸੀ, ਇੱਕ ਚੱਚਾ ਚੰਨੀ ਤੇ ਇੱਕ ਚੱਚਾ ਚਿੱਟਾ। ਇਹ ਕਹਿੰਦੇ ਸੀ ਜਾਂ ਚੱਚਾ ਚੰਨੀ ਰਹੇਗਾ ਜਾਂ ਚੱਚਾ ਚਿੱਟਾ ਰਹੇਗਾ। ਦੁੱਖ ਦੀ ਖਬਰ ਅੱਜ ਤੱਕ ਇਹ ਆਈ ਹੈ ਕਿ ਇੱਥੇ ਚੱਚਾ ਚਿੱਟਾ ਤੇ ਦਰ ਦਰ ਫਿਰ ਰਿਹਾ ਤੇ ਚੱਚਾ ਚੰਨੀ ਦੇਖ ਹੀ ਨਹੀਂ ਰਿਹਾ ਕਿੱਥੇ ਤੇ ਕਿੱਥੇ ਚਲਾ ਗਿਆ।
ਹਾਲਤ ਬਹੁਤ ਜ਼ਿਆਦਾ ਖਸਤਾ ਵਾ ਚਰਨਜੀਤ ਚੰਨੀ ਨੂੰ, ਜੋ ਕਿ 2-2.5 ਲੱਖ ਦੀ ਲੀਡ ਨਾਲ ਜਲੰਧਰ ਤੋਂ ਜਿੱਤ ਕੇ ਗਏ ਸੀ, ਇਹ ਮੁੜ ਕੇ ਨਜ਼ਰ ਨਹੀਂ ਕਿਤੇ ਆਈ।
ਕਿ ਦੋ ਚੱਚਿਆਂ ਦੀ ਬੜੀ ਵਿਆਖਿਆ ਕੀਤੀ ਸੀ, ਇੱਕ ਚੱਚਾ ਚੰਨੀ ਤੇ ਇੱਕ ਚੱਚਾ ਚਿੱਟਾ। ਇਹ ਕਹਿੰਦੇ ਸੀ ਜਾਂ ਚੱਚਾ ਚੰਨੀ ਰਹੇਗਾ ਜਾਂ ਚੱਚਾ ਚਿੱਟਾ ਰਹੇਗਾ। ਦੁੱਖ ਦੀ ਖਬਰ ਅੱਜ ਤੱਕ ਇਹ ਆਈ ਹੈ ਕਿ ਇੱਥੇ ਚੱਚਾ ਚਿੱਟਾ ਤੇ ਦਰ ਦਰ ਫਿਰ ਰਿਹਾ ਤੇ ਚੱਚਾ ਚੰਨੀ ਦੇਖ ਹੀ ਨਹੀਂ ਰਿਹਾ ਕਿੱਥੇ ਤੇ ਕਿੱਥੇ ਚਲਾ ਗਿਆ। ਸੋ ਜੇ ਕਿਸੇ ਨੂੰ ਪਤਾ ਹੋਵੇ ਸਾਨੂੰ ਦੱਸੋ।
ਆਹ ਚਿਹਰੇ ਨੂੰ ਕੋਈ ਜਾਣਦਾ ਹੋਵੇ ਤਾਂ ਇਹਦੇ ਬਾਰੇ ਦੱਸਿਆ ਜਾਵੇ। ਅੱਜ ਤੋਂ ਕੁਝ ਟਾਈਮ ਪਹਿਲਾਂ ਚਮਕੌਰ ਸਾਹਿਬ ਤੋਂ ਇਹ ਹਾਰ ਕੇ ਚੰਨੀ ਸਾਹਿਬ ਜੀ ਜਲੰਧਰ ਤੋਂ ਜਿੱਤੇ ਸੀ ਤੇ ਉਸ ਟਾਈਮ ਇਹ ਕਹਿੰਦੇ ਸੀ ਕਿ ਸ਼ਾਹਕੋਟ ਦਾ ਵਿਕਾਸ ਹੋਵੇਗਾ। ਹੁਣ ਇਹੋ ਜਿਹਾ ਵਿਕਾਸ ਕੀਤਾ ਇਹਨੇ ਕਿ ਜੋ ਮੇਰੇ ਹਿਸਾਬ ਨਾਲ ਕਹਿੰਦਾ ਸੀ ਚਿੱਟਾ ਨਹੀਂ ਮਿਲੂਗਾ ਤਾਂ ਘਰ ਘਰ ਮਿਲਦਾ ਵਾ, ਤਾਂ ਹਰ ਇੱਕ ਇਨਸਾਨ ਦੀ, ਹਰ ਇੱਕ ਮਾਂ ਪਿਓ ਨੂੰ ਦੁੱਖ ਦਰਦ ਦੇ ਵਿੱਚ ਪਾਇਆ ਹੋਇਆ। ਤੇ ਜੇ ਕਿਤੇ ਇਹ ਮਿਲੇ ਤੇ ਇਹਦਾ ਬਾਈ ਐਡਰੈਸ ਸਾਨੂੰ ਜ਼ਰੂਰ ਦੱਸਿਆ ਜਾਵੇ, ਜਿੱਥੇ ਜਾ ਕੇ ਅਸੀਂ ਇਹਦੇ ਕੋਲ ਆਪਦੇ ਦੁੱਖਾਂ ਦਾ ਹੱਲ ਕਰ ਸਕੀਏ।
ਸਰਦਾਰ ਚਰਨਜੀਤ ਸਿੰਘ ਚੰਨੀ ਵਰੀ ਐਕਸ ਸੀਐਮ ਰਹੇ ਹੈ ਪੰਜਾਬ ਦੇ, ਹੁਣ ਜਲੰਧਰ ਤੋਂ ਮੈਂਬਰ ਪਾਰਲੀਮੈਂਟ ਨੇ। ਆਹ 2 ਦਿਨ ਪਹਿਲਾਂ ਹੀ ਅਸੀਂ ਈਡੀ ਦਫ਼ਤਰ ਦੇ ਬਾਹਰ ਬੜਾ ਵੱਡਾ ਧਰਨਾ ਦਿੱਤਾ ਸੀ ਕਾਂਗਰਸ ਪਾਰਟੀ ਨੇ, ਉੱਥੇ ਵੀ ਮੌਜੂਦ ਸੀਗੇ। ਉਹ ਵੀ ਮੇਰੇ ਕੋਲੋਂ ਉਹਨਾਂ ਦੇ ਜਿਹੜਾ ਉੱਥੇ ਬੋਲ ਰਹੇ ਆ, ਉਹ ਵੀ ਮੇਰੇ ਕੋਲ ਉਹਨਾਂ ਦੀ ਕੈਸਟ ਪਈ ਸਾਰੀ ਦੀ ਸਾਰੀ। ਔਰ ਉਸ ਤੋਂ ਬਾਅਦ ਅਲਾਦੀਨਪੁਰ ਕੈਂਟ ਦੇ ਵਿੱਚ ਫੰਕਸ਼ਨ ਸੀ ਇੱਕ ਦੋ, ਉੱਥੇ ਵੀ ਗਏ ਆ। ਜਿੱਥੇ ਕਿਧਰੇ ਜਾਣਾ ਪੈਂਦਾ ਇੱਥੇ ਜਾਂਦੇ ਆ, ਆਉਂਦੇ ਆ। ਔਰ ਉਹਨਾਂ ਦਾ ਦਫ਼ਤਰ ਵੀ ਇੱਥੇ ਬਣਿਆ ਹੋਇਆ ਤਹਿਸੀਲ ਕੰਪਲੈਕਸ ਦੇ ਵਿੱਚ, ਜਿਹੜਾ ਯੋਜਨਾ ਬੋਰਡ ਵਾਲਾ ਦਫ਼ਤਰ ਆ, ਉੱਥੇ ਬੈਠਦੇ ਆ। ਉਹਨਾਂ ਦੇ ਪੀਏ ਵੀ ਉੱਥੇ ਬੈਠਦੇ ਆ ਔਰ ਆਮ ਲੋਕ ਮਿਲਣ ਵਾਸਤੇ ਆਉਂਦੇ ਆ, ਉਹਨਾਂ ਨੂੰ ਮਿਲਦੇ ਵੀ ਹੈ। ਉਹਨਾਂ ਦੇ ਪੀਏ ਨੇ ਕਿਸੇ ਨੂੰ ਲੈਟਰ ਦੇਣੀ ਹੈ, ਕਿਸੇ ਦਾ ਟੈਲੀਫੋਨ ਕਰਨਾ, ਉਹਨਾਂ ਦਾ ਪੀਏ ਟੈਲੀਫੋਨ ਵੀ ਕਰਦਾ। ਇਹ ਤਾਂ ਕੁਛ ਸ਼ਰਾਰਤੀ ਤੱਤਵ, ਕੁਛ ਪਾਰਟੀਆਂ ਵਾਲੇ ਜਾਣਬੁੱਝ ਕੇ ਉਹਨਾਂ ਨੂੰ ਬਦਨਾਮ ਕਰਨ ਵਾਸਤੇ ਇਹੋ ਜਿਹੇ ਕੰਮ ਕਰਦੇ ਆ। ਝੂਠੀ ਸ਼ੋਹਰਤ ਤੇ ਸਸਤੀ ਸ਼ੋਹਰਤ ਖੱਟਣ ਵਾਸਤੇ ਉਹ ਇਹੋ ਜਿਹੇ ਕੰਮ ਕਰ ਰਹੇ ਆ। ਚੰਨੀ ਜੀ ਨੇ ਕਦੇ ਵੀ ਜਦੋਂ ਮਰਜ਼ੀ ਉਹਨਾਂ ਨੂੰ ਟੈਲੀਫੋਨ ਕਰ ਲਓ, ਉਸ ਵੇਲੇ ਟੈਲੀਫੋਨ ਵੀ ਉਠਾਉਂਦੇ ਆ। ਮੈਂਬਰ ਪਾਰਲੀਮੈਂਟ ਹੈ, 9 ਕੰਸਟੀਚੁਐਂਸੀਆਂ, ਕਿਤੇ ਨਾ ਕਿਤੇ ਜਾਣਾ ਪੈਂਦਾ, ਕਦੇ ਦਿੱਲੀ ਵੀ ਜਾਣਾ ਪੈਂਦਾ, ਚੰਡੀਗੜ੍ਹ ਵੀ ਜਾਣਾ ਪੈਂਦਾ, ਹੋਰ ਵੀ ਰੇਲਵੇ ਦੇ ਕੰਮ ਕਰਾਉਣੇ ਪੈਂਦੇ ਆ, ਕੋਈ ਨੈਸ਼ਨਲ ਹਾਈਵੇ ਦੇ ਕੰਮ ਕਰਾਉਣੇ ਪੈਂਦੇ, ਕਿਤੇ ਨਾ ਕਿਤੇ ਹੋਰ ਵੀ ਜਾਣਾ ਪੈਂਦਾ। ਇਹੋ ਜਿਹੀ ਗੱਲ ਕੋਈ ਨਹੀਂ ਕਿ ਉਹ ਮਿਲਦੇ ਹੀ ਨਹੀਂ ਕਿਸੇ ਨੂੰ ਜਾਂ ਜਲੰਧਰ ਦੇ ਵਿੱਚ ਹੈ ਹੀ ਨਹੀਂ। ਇਹ ਜਿਹੜੀਆਂ ਸ਼ਰਾਰਤਾਂ ਕਰਦੀਆਂ ਵਿਰੋਧੀ ਧਿਰ ਦੀਆਂ ਪਾਰਟੀਆਂ, ਸਸਤੀ ਲੋਕਪ੍ਰਿਯਤਾ ਹਾਸਲ ਕਰਨ ਵਾਸਤੇ ਇਹੋ ਜਿਹੇ ਕੰਮ ਕਰਦੇ।